ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਮੈਂ ਆਪ ਸਭ ਜੀ ਦੇ ਸਾਹਮਣੇ ਖਾਲਸਾ ਪ੍ਰਗਟਿਓ ਦਿਵਸ ਨੂੰ ਲੈ ਕੇ ਬਾਟੇ ਦੇ ਗੁਣ ਵਿਸ਼ੇ ਉੱਤੇ ਆਪ ਸਭ ਨਾਲ ਵਿਚਾਰ ਸਾਂਝੇ ਕਰਾਂਗੀ। ਸੁਣਨ ਦਾ ਯਤਨ ਕਰਨਾ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜਦੋਂ ਖਾਲਸੇ ਦੀ ਸਿਰਜਣਾ ਕੀਤੀ ਸੀ, ਉਸ ਦਿਨ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਦੀਆਂ ਘੁੱਟਾਂ ਤਿਆਰ ਕੀਤੀਆਂ ਸੀ। ਅੰਮ੍ਰਿਤ ਦੀਆਂ ਘੁੱਟਾਂ ਤਿਆਰ ਕਰਨ ਵਾਸਤੇ ਪੰਜ ਚੀਜ਼ਾਂ ਨੂੰ ਵਰਤਿਆ ਸੀ। ਅੱਜ ਆਪਾਂ ਉਹਨਾਂ ਪੰਜ ਚੀਜ਼ਾਂ ਬਾਰੇ ਗੱਲ ਕਰਾਂਗੇ ਕਿ ਉਹ ਪੰਜ ਚੀਜ਼ਾਂ ਸਾਨੂੰ ਕੀ ਕੀ ਉਪਦੇਸ਼ ਦੇ ਰਹੀਆਂ ਹਨ ਤੇ ਉਹਨਾਂ ਪੰਜ ਚੀਜ਼ਾਂ ਤੋਂ ਸਾਨੂੰ ਕੀ ਗੁਣ ਸਿੱਖਣ ਨੂੰ ਮਿਲਦੇ ਹਨ। ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅੰਮ੍ਰਿਤ ਦੀਆਂ ਘੁੱਟਾਂ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਵਰਤੀ ਸੀ, ਉਹ ਹੈ ਬਾਟਾ। ਹੁਣ ਜਦੋਂ ਅਸੀਂ ਬਾਟੇ ਬਾਰੇ ਪੜ੍ਹਦੇ ਹਾਂ, ਬਾਟੇ ਦੇ ਇਤਿਹਾਸ ਤੇ ਪਿਛੋਕੜ ਨੂੰ ਫੋਲਦੇ ਹਾਂ, ਤਾਂ ਸਾਨੂੰ ਪਤਾ ਲੱਗਦਾ ਹੈ ਕਿ ਬਾਟਾ ਧਰਮ ਦੀ ਦੁਨੀਆ ਵਿੱਚ ਬਹੁਤ ਵੱਡੀ ਜਗ੍ਹਾ ਰੱਖਦਾ ਸੀ। ਪਰ ਬਾਟੇ ਦੀ ਬਦਕਿਸਮਤੀ ਇਹ ਸੀ ਕਿ ਬਾਟੇ ਨੂੰ ਧਰਮ ਦੀ ਦੁਨੀਆ ਵਿੱਚ ਵਰਤਿਆ ਤਾਂ ਗਿਆ, ਪਰ ਉਸ ਨੂੰ ਪੂਰਾ ਜ਼ਲੀਲ ਵੀ ਕੀਤਾ ਗਿਆ, ਬਹੁਤ ਨੀਵਾਂ ਕੀਤਾ ਗਿਆ। ਮੇਰੇ ਕਹਿਣ ਦਾ ਭਾਵ ਕਿ ਜਦੋਂ ਵੀ ਕੋਈ ਮੰਗਤਾ ਮੰਗਣ ਜਾਂਦਾ ਆ, ਉਹ ਇੱਕ ਬਾਟੇ ਨੂੰ ਪਕੜ ਕੇ ਲੈ ਕੇ ਜਾਂਦਾ ਆ। ਬਾਟੇ ਨੂੰ ਦਰ ਦਰ ਤੇ ਮੰਗਣ ਵਾਸਤੇ ਹਰ ਇੱਕ ਧਰਮ ਦੇ ਬੰਦੇ ਨੇ ਵਰਤਿਆ। ਜਦੋਂ ਵੀ ਉਹ ਮੰਗਣ ਗਿਆ, ਉਹਨੇ ਅਗਾਂਹ ਜਾ ਕੇ ਸਾਹਮਣੇ ਬਾਟਾ ਅੱਗੇ ਕਰ ਦਿੱਤਾ, ਬਾਟੇ ਨੂੰ ਇੱਕ ਮੰਗਣ ਦਾ ਪ੍ਰਤੀਕ ਬਣਾ ਦਿੱਤਾ। ਤੇ ਫਿਰ ਜਦੋਂ ਗੁਰੂ ਨਾਨਕ ਦੇਵ ਜੀ ਜਗਨਨਾਥਪੁਰੀ ਜਾਂਦੇ ਆ, ਜਿੱਥੇ ਉਹਨਾਂ ਨੇ ਆਰਤੀ ਸਿਖਾਈ, ਉੱਥੇ ਹੀ ਗੁਰੂ ਜੀ ਨੇ ਇੱਕ ਪਖੰਡੀ ਦਾ ਪਖੰਡ ਵੀ ਦੂਰ ਕੀਤਾ। ਉਹ ਪਖੰਡੀ ਆਖਦਾ ਸੀ ਕਿ ਮੈਨੂੰ ਇੰਦਰਪੁਰੀ ਨਜ਼ਰ ਆ ਰਹੀ ਹੈ, ਮੈਨੂੰ ਪਤਾਲਪੁਰੀ ਨਜ਼ਰ ਆ ਰਹੀ ਹੈ, ਮੈਨੂੰ ਬ੍ਰਹਮਾਪੁਰੀ ਤੇ ਮੈਨੂੰ ਵਿਸ਼ਨੂਪੁਰੀ ਨਜ਼ਰ ਆ ਰਹੀ ਹੈ। ਲੋਕਾਂ ਨੂੰ ਝੂਠ ਬੋਲ ਕੇ, ਪਖੰਡ ਕਰਕੇ ਉਹ ਆਪਣੇ ਮਗਰ ਲਾਈ ਬੈਠਾ ਸੀ। ਇੱਕ ਦਿਨ ਉਹ ਬੈਠਾ ਸੀ ਤੇ ਉਸਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਹੋਈਆਂ ਸੀ ਤੇ ਅੱਗੇ ਇੱਕ ਬਾਟਾ ਵੀ ਰੱਖਿਆ ਹੋਇਆ ਸੀ। ਜਦੋਂ ਕੋਈ ਬਾਟੇ ਦੇ ਵਿੱਚ ਪੈਸੇ ਪਾਉਂਦਾ ਤਾਂ ਉਸ ਨੂੰ ਆਪਣੇ ਕੰਨਾਂ ਰਾਹੀਂ ਆਵਾਜ਼ ਆਉਂਦੀ ਸੀ, ਪਰ ਉਹ ਆਪਣਾ ਪਖੰਡ ਜਾਰੀ ਰੱਖਦਾ ਸੀ। ਬਾਬੇ ਨਾਨਕ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਇੱਕ ਕੰਮ ਆਖਿਆ ਕਿ ਮਰਦਾਨਿਆ, ਇਸ ਬਾਟੇ ਨੂੰ ਚੁੱਕ ਕੇ ਇਸ ਦੇ ਪਿੱਛੇ ਰੱਖ ਦੇ। ਫਿਰ ਭਾਈ ਮਰਦਾਨੇ ਨੇ ਇਵੇਂ ਹੀ ਕੀਤਾ। ਫਿਰ ਜਦੋਂ ਕੋਈ ਪੈਸਾ ਥੱਲੇ ਡੇਗ ਦਿੰਦਾ ਤਾਂ ਉਹ ਪਖੰਡੀ ਸੋਚਦਾ ਕਿ ਪੈਸੇ ਡਿੱਗਣ ਦੀ ਆਵਾਜ਼ ਮੇਰੇ ਬਾਟੇ ਵਿੱਚੋਂ ਕਿਉਂ ਨਹੀਂ ਆ ਰਹੀ? ਤਾਂ ਫਿਰ ਉਸਨੇ ਆਪਣੀ ਅੱਖਾਂ ਖੋਲ੍ਹ ਕੇ ਕਹਿੰਦਾ ਕਿ ਮੇਰਾ ਬਾਟਾ ਕਿਸ ਨੇ ਚੁੱਕਿਆ ਹੈ? ਤੇ ਗੁੱਸੇ ਵਿੱਚ ਬੋਲਦਾ ਹੈ ਕਿ ਸੰਤਾਂ ਨਾਲ ਮਸ਼ਕਰੀ ਨਹੀਂ ਕਰੀਦੀ, ਸੰਤਾਂ ਨਾਲ ਮਜ਼ਾਕ ਨਹੀਂ ਕਰੀਦਾ। ਜੇ ਕਿਸੇ ਨੇ ਮੇਰਾ ਬਾਟਾ ਚੁੱਕਿਆ ਹੈ ਤਾਂ ਮੈਨੂੰ ਦੇ ਦਿਓ। ਫਿਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ ਤੁਹਾਡਾ ਬਾਟਾ ਅਸੀਂ ਚੁੱਕਿਆ ਹੈ, ਪਰ ਮੈਂ ਦਿਆਂਗਾ ਜ਼ਰੂਰ, ਪਰ ਮੈਨੂੰ ਦੋ ਤਿੰਨ ਸਵਾਲਾਂ ਦੇ ਜਵਾਬ ਦਿਓ। ਫਿਰ ਪਖੰਡੀ ਨੇ ਆਖਿਆ, ਜੀ ਪੁੱਛੋ ਜੋ ਪੁੱਛਣਾ ਹੈ। ਫਿਰ ਗੁਰੂ ਜੀ ਨੇ ਆਖਿਆ ਕਿ ਤੈਨੂੰ ਇੰਦਰਪੁਰੀ ਨਜ਼ਰ ਆਉਂਦੀ ਹੈ? ਪਖੰਡੀ ਨੇ ਕਿਹਾ, ਹਾਂ। ਫਿਰ ਗੁਰੂ ਜੀ ਨੇ ਆਖਿਆ, ਤੈਨੂੰ ਪਤਾਲਪੁਰੀ, ਬ੍ਰਹਮਾਪੁਰੀ ਤੇ ਵਿਸ਼ਨੂਪੁਰੀ ਨਜ਼ਰ ਆਉਂਦੀ ਹੈ? ਉਹਨੇ ਆਖਿਆ, ਹਾਂ। ਫਿਰ ਪਾਤਸ਼ਾਹ ਜੀ ਨੇ ਆਖਿਆ ਕਿ ਅੱਖਾਂ ਬੰਦ ਕਰੋ ਤੇ ਧਿਆਨ ਮਾਰੋ ਕਿ ਕਿਸ ਪੁਰੀ ਵਿੱਚ ਤੁਹਾਡਾ ਬਾਟਾ ਹੋਵੇਗਾ। ਤੇ ਜਦੋਂ ਬਾਬੇ ਨਾਨਕ ਨੇ ਇਹ ਗੱਲ ਆਖੀ ਕਿ ਉਹ ਤੇ ਉਸ ਪਖੰਡੀ ਨੂੰ ਕਿਹਾ ਕਿ ਮੈਨੂੰ ਕੋਈ ਪੁਰੀ ਨਜ਼ਰ ਨਹੀਂ ਆਉਂਦੀ, ਮੈਂ ਤਾਂ ਪਖੰਡ ਕਰਦਾ ਸੀ।
ਬਾਬੇ ਨੇ ਆਖਿਆ ਕਿ ਸਾਰੀ ਸੰਗਤ ਦੇ ਸਾਹਮਣੇ ਜਾ ਕੇ ਮਾਫੀ ਮੰਗ ਤੇ ਸੱਚੋ ਸੱਚ ਦੱਸ ਕਿ ਤੈਨੂੰ ਕੋਈ ਬੁਰੀ ਨਜ਼ਰ ਨਹੀਂ ਆਉਂਦੀ। ਜਦੋਂ ਇਸ ਪਖੰਡੀ ਨੇ ਆਪਣੀ ਗਲਤੀ ਮੰਨੀ ਤੇ ਬਾਬੇ ਨੇ ਕਿਹਾ, ਇਸ ਦੇ ਮਗਰ ਪਏ ਬਾਟੇ ਨੂੰ ਚੁੱਕ ਕੇ ਇਸ ਦੇ ਅੱਗੇ ਰੱਖਿਓ। ਤੇ ਫਿਰ ਗੁਰੂ ਜੀ ਨੇ ਇਸ ਪਖੰਡੀ ਦਾ ਪਖੰਡ ਦੂਰ ਕੀਤਾ ਤੇ ਇਸ ਵਿੱਚ ਸਾਰੀ ਖੇਡ ਬਾਟੇ ਦੀ ਹੀ ਸੀ। ਤੇ ਜਦੋਂ ਇਸ ਘਟਨਾ ਤੋਂ ਬਾਅਦ ਬਾਟਾ ਪੂਰੀ ਤਰ੍ਹਾਂ ਦੁਨੀਆ ਵਿੱਚ ਬਦਨਾਮ ਹੋ ਗਿਆ ਸੀ, ਤੇ ਤਾਂ ਹੀ ਗੁਰੂ ਨਾਨਕ ਦੇਵ ਜੀ ਨੇ ਭਾਈ ਲਹਿਣੇ ਨੂੰ ਕਿਹਾ ਕਿ ਹੁਣ ਬਾਟਾ ਚਿੱਕੜ ਵਿੱਚ ਡਿੱਗ ਚੁੱਕਿਆ ਹੈ, ਗੰਦਾ ਹੋ ਗਿਆ ਹੈ, ਲਿਆ ਪੁੱਤਰ, ਇਸ ਬਾਟੇ ਨੂੰ ਚਿੱਕੜ ਵਿੱਚੋਂ ਕੱਢੀਏ ਤੇ ਗੁਰੂ ਨਾਨਕ ਦੇ ਘਰ ਵਿੱਚ ਇਸ ਬਾਟੇ ਨੂੰ ਉੱਚੀ ਜਗ੍ਹਾ ਤੇ ਰੱਖੀਏ। ਤੇ ਫਿਰ ਬਾਬੇ ਲਹਿਣੇ ਨੇ ਚਿੱਕੜ ਵਿੱਚੋਂ ਬਾਟੇ ਨੂੰ ਕੱਢਿਆ, ਬਾਟੇ ਨੂੰ ਧੋ ਦਿੱਤਾ ਤੇ ਬਾਟੇ ਨੂੰ ਸਾਫ਼ ਕਰ ਦਿੱਤਾ। ਜਦੋਂ ਬਾਟੇ ਨੂੰ ਫੜਨ ਵਾਲੇ ਪੰਜ ਪਿਆਰੇ ਤਿਆਰ ਹੋ ਗਏ ਤਾਂ ਬਾਟਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਤੋਂ ਤੁਰਿਆ ਤੇ ਕਲਗੀਧਰ ਪਾਤਸ਼ਾਹ ਜੀ ਕੋਲ ਪਹੁੰਚਿਆ। ਤੇ ਫਿਰ ਗੁਰੂ ਜੀ ਨੇ ਕਿਹਾ ਕਿ ਪਹਿਲਾਂ ਇਹ ਬਾਟਾ ਲੋਕਾਂ ਦੇ ਘਰਾਂ ਵਿੱਚ ਜਾਂਦਾ ਸੀ ਸਿਰਫ ਮੰਗਣ ਵਾਸਤੇ, ਪਰ ਅੱਜ ਇਹ ਬਾਟਾ ਮੰਗਤਾ ਨਹੀਂ, ਦਾਤਾ ਬਣੇਗਾ। ਸਤਿਗੁਰੂ ਜੀ ਨੇ ਇਸ ਬਾਟੇ ਵਿੱਚ ਜਲ ਪਾ ਕੇ, ਪਤਾਸੇ ਪਾ ਕੇ ਜਦੋਂ ਖੰਡਾ ਫੇਰਿਆ ਤੇ ਗੁਰੂ ਤੇ ਅੰਮ੍ਰਿਤ ਦੀਆਂ ਘੁੱਟਾਂ ਤਿਆਰ ਹੋਈਆਂ। ਅੱਜ ਇਸ ਬਾਟੇ ਨੇ ਕਿਸੇ ਕੋਲ ਕੁਝ ਮੰਗਿਆ ਨਹੀਂ, ਸਗੋਂ ਬਾਟੇ ਨੇ ਆਪਣੇ ਵਿੱਚੋਂ ਅੰਮ੍ਰਿਤ ਨੂੰ ਵੰਡਿਆ ਆ। ਤੇ ਸਾਨੂੰ ਬਾਟਾ ਅੱਜ ਪਹਿਲਾ ਗੁਣ ਇਹ ਸਿਖਾਉਂਦਾ ਹੈ ਕਿ ਗੁਰੂ ਦਾ ਸਿੱਖ ਮੰਗਤਾ ਨਹੀਂ ਹੈ, ਗੁਰੂ ਦਾ ਸਿੱਖ ਬਾਟੇ ਦੀ ਤਰ੍ਹਾਂ ਦਾਤਾ ਹੈ। ਗੁਰੂ ਦਾ ਸਿੱਖ ਕਿਸੇ ਦੇ ਦਰ ਤੇ ਜਾ ਕੇ ਝੋਲੀ ਨਾ ਅੱਡੇ, ਕੁਝ ਮੰਗੇ ਨਾ, ਝੋਲੀ ਨਾ ਅੱਡੇ, ਕੁਝ ਮੰਗੇ ਨਾ, ਸਗੋਂ ਗੁਰੂ ਦਾ ਸਿੱਖ ਐਡਾ ਦਾਤਾ ਹੈ ਕਿ ਜੋ ਇਹਦੇ ਦਰ ਤੇ ਕੁਝ ਮੰਗਣ ਆਵੇ, ਉਸ ਦੀ ਝੋਲੀ ਵਿੱਚ ਇਹ ਖੈਰ ਪਾਵੇ। ਬਾਟੇ ਨੇ ਪਹਿਲਾ ਗੁਣ ਸਾਨੂੰ ਇਹ ਸਿਖਾਇਆ ਹੈ। ਦੂਜਾ ਗੁਣ ਬਾਟੇ ਦਾ ਸੁਭਾਅ ਇਹ ਹੈ ਕਿ ਜਦੋਂ ਅਸੀਂ ਰੋਟੀ ਖਾਂਦੇ ਹਾਂ, ਸਾਡੇ ਸਾਹਮਣੇ ਕੌਲੀ ਜਾਂ ਥਾਲ ਪਿਆ ਹੈ, ਉਸ ਨੇ ਸਭ ਤੋਂ ਪਹਿਲਾਂ ਆਪਣੇ ਵਿੱਚ ਵਸਤੂ ਨੂੰ ਪਵਾਇਆ ਹੈ ਤੇ ਫਿਰ ਉਸ ਨੇ ਆਪਣੇ ਖਾਣ ਵਾਸਤੇ ਆਪਣੇ ਮਾਲਕ ਨੂੰ ਆਪਣੇ ਵਿੱਚੋਂ ਪਾਈ ਸਬਜ਼ੀ ਰੋਟੀ ਨੂੰ ਦਿੱਤਾ ਹੈ। ਬਾਟੇ ਨੇ ਸਾਨੂੰ ਦੂਜਾ ਗੁਣ ਇਹ ਸਿਖਾਇਆ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਅੰਦਰ ਗੁਣ ਧਾਰਨ ਕਰੋ ਤੇ ਫਿਰ ਇਹਨਾਂ ਗੁਣਾਂ ਨੂੰ ਅਗਾਂਹ ਵੰਡਿਓ। ਫਿਰ ਜਦੋਂ ਤੁਹਾਡੇ ਅੰਦਰ ਗੁਣ ਧਾਰਨ ਹੋ ਜਾਏ, ਫਿਰ ਉਹਨਾਂ ਨੂੰ ਛੁਪਾਓ ਨਾ, ਸਾਰੀ ਦੁਨੀਆ ਅੱਗੇ ਜਾ ਕੇ ਵੰਡੋ। ਪਹਿਲਾ ਗੁਣ ਇਹ ਸੀ ਕਿ ਸਿੱਖ ਮੰਗਤਾ ਨਹੀਂ, ਦਾਤਾ ਹੈ, ਤੇ ਦੂਜਾ ਗੁਣ ਇਹ ਕਿ ਤੇਰੇ ਅੰਦਰ ਗੁਣ ਪ੍ਰਵੇਸ਼ ਕਰਨ ਤੇ ਉਹਨਾਂ ਨੂੰ ਤੂੰ ਦੁਨੀਆ ਅੰਦਰ ਜਾ ਕੇ ਵੰਡ। ਤੇ ਤੀਜਾ ਇਹ ਕਿ ਜੇਕਰ ਬਾਟਾ ਸਿੱਧਾ ਹੈ ਤਾਂ ਫਿਰ ਇਹਦੇ ਵਿੱਚ ਸਭ ਕੁਝ ਪਵੇਗਾ, ਪਰ ਜੇਕਰ ਬਾਟਾ ਪੁੱਠਾ ਹੈ ਤਾਂ ਫਿਰ ਇਹਦੇ ਵਿੱਚ ਕੁਝ ਇੱਕ ਵੀ ਬੂੰਦ ਨਹੀਂ ਪੈਣੀ। ਬਾਟਾ ਤੀਜੀ ਗੱਲ ਸਾਨੂੰ ਇਹ ਸਿਖਾ ਰਿਹਾ ਹੈ ਕਿ ਜਦੋਂ ਅਸੀਂ ਆਪਣੇ ਅੰਦਰ ਦਾ ਹਿਰਦਾ ਪਰਮਾਤਮਾ ਦੇ ਦਰ ਤੇ ਆ ਕੇ ਸਿੱਧਾ ਹੋ ਗਿਆ ਤਾਂ ਫਿਰ ਇਹਦੇ ਵਿੱਚ ਬਹੁਤ ਕੁਝ ਪਵੇਗਾ, ਪਰ ਜੇਕਰ ਸਾਡਾ ਹਿਰਦਾ ਪਰਮਾਤਮਾ ਦੇ ਦਰ ਤੇ ਆ ਕੇ ਵੀ ਸਿੱਧਾ ਨਾ ਹੋਇਆ ਤਾਂ ਫਿਰ ਇਹਦੇ ਵਿੱਚ ਕੁਝ ਵੀ ਨਹੀਂ ਪੈਣਾ। ਨਾ ਹੀ ਖਾਲਸਾ ਪ੍ਰਗਟਿਓ ਦਿਵਸ ਤੇ ਵਿਚਾਰ ਸਾਂਝੀ ਕਰਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਨੇ, ਭੁੱਲ ਚੁੱਕ ਮਾਫ ਕਰਨੀ। ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।